ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੀਤੇ ਪਰਉਪਕਾਰ ਦਾ ਕੋਈ ਦੇਣਾ ਨਹੀਂ ਦੇ ਸਕਦਾ। ਐਸੀ ਕਿਰਪਾ ਜੋ ਮਹਾਰਾਜ ਨੇ ਕੀਤੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਸਮ ਬਾਣੀ ਵਿੱਚ ਕਹਿੰਦੇ ਨੇ, ਤਿਲਕ ਜੰਝੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਦੋਹਰਾ। ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਕਰੀ ਨਾ ਕਿਨਹੂ ਆਨ, ਆਨ ਹੋਰ ਦੂਸਰਾ ਕੋਈ ਨਹੀਂ ਕਰ ਸਕਦਾ। ਜਦੋਂ ਔਰੰਗਜ਼ੇਬ ਨੇ ਇਹ ਗੱਲ ਕਰਨ ਤੇ ਮੈਂ ਰਹਿਣ ਨਹੀਂ ਦੇਣਾ ਹੋਰ ਕਿਸੇ ਨੂੰ, ਇਹਨਾਂ ਦੇ ਜੰਝੂ ਲਾਹੀ ਜਾਂਦਾ ਸੀ। ਮਹਾਰਾਜ ਦੀ ਸ਼ਰਨ ਵਿੱਚ ਗਏ, ਆਪਣੇ ਮੰਦਰਾਂ ਵਿੱਚ ਟੱਲੀਆਂ ਖੜਕਾ ਲਈਆਂ, ਬਹੁਤ ਯਤਨ ਕੀਤਾ, ਪਰ ਕਿਸੇ ਨੇ ਨਾ ਸੁਣੀ। ਇਹਨਾਂ ਨੂੰ ਇਹੋ ਹੀ ਆਵਾਜ਼ਾ ਹੋਇਆ ਵੀ ਇਸ ਵੇਲੇ ਜੇ ਤੁਹਾਡੇ ਧਰਮ ਨੂੰ ਬਚਾਉਣ ਵਾਲੇ ਨੇ ਤੇ ਗੁਰੂ ਨਾਨਕ ਦੇਵ ਮਹਾਰਾਜ ਦੀ ਗੁਰਤਾ ਗੱਦੀ ਤੇ ਜੋ ਇਸ ਵੇਲੇ ਸਤਿਗੁਰੂ ਹਨ, ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, ਉਹੀ ਤੁਹਾਡੇ ਧਰਮ ਨੂੰ ਬਚਾ ਸਕਦੇ, ਹੋਰ ਕੋਈ ਨਹੀਂ। ਫਿਰ ਮਹਾਰਾਜ ਦੀ ਸ਼ਰਨ ਵਿੱਚ ਆਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਲ ਅਵਸਥਾ ਵਿੱਚ ਆਣ ਕੇ ਜਦੋਂ ਪਿਤਾ ਗੁਰੂ ਜੀ ਦੀ ਗੋਦ ਵਿੱਚ ਬੈਠਦੇ ਆ, ਇਹਨਾਂ ਦੁਖਿਆਰਿਆਂ ਨੂੰ ਵੇਂਹਦੇ ਨੇ ਤੇ ਕਹਿਣ ਲੱਗੇ, ਕੌਣ ਲੋਕ ਨੇ ਇਹ? ਗੁਰੂ ਪਿਤਾ ਜੀ ਦੱਸਦੇ ਆ, ਇਹਨਾਂ ਦੇ ਧਰਮ ਨੂੰ ਗਰਕ ਕਰ ਰਿਹਾ ਔਰੰਗਜ਼ੇਬ। ਉਸ ਵੇਲੇ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਲ ਅਵਸਥਾ ਵਿੱਚ ਬਚਨ ਕਰਦੇ ਨੇ ਆਪਣੇ ਗੁਰਦੇਵ ਪਿਤਾ ਜੀ ਨਾਲ, ਫਿਰ ਇਹਨਾਂ ਦਾ ਕੀ ਉਪਾਅ ਹੋ ਸਕਦਾ ਹੈ, ਕਿਵੇਂ ਇਹਨਾਂ ਦਾ ਧਰਮ ਬਚ ਸਕਦਾ ਹੈ? ਤੇ ਮਹਾਰਾਜ ਕਹਿਣ ਲੱਗੇ, ਕੋਈ ਵੱਡਾ ਉੱਚਾ ਮਹਾਂਪੁਰਖ, ਕੋਈ ਧਰਮਾਤਮਾ ਹੋਵੇ ਜਿਹੜਾ ਆਪਣਾ ਆਪ ਕੁਰਬਾਨ ਕਰੇ ਤੇ ਇਹਨਾਂ ਦਾ ਧਰਮ ਬਚ ਸਕਦਾ। ਉਸ ਵੇਲੇ ਫਿਰ ਚੋਜੀ ਪ੍ਰੀਤਮ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਲ ਅਵਸਥਾ ਵਿੱਚ ਗੁਰੂ ਪਿਤਾ ਜੀ ਨੂੰ ਕਹਿ ਦਿੱਤਾ ਵੀ ਤੁਹਾਡੇ ਤੋਂ ਵੱਡਾ ਹੋਰ ਕੋਈ ਨਹੀਂ, ਆਪ ਕਿਰਪਾ ਕਰਕੇ ਇਹਨਾਂ ਦੇ ਧਰਮ ਦੀ ਰੱਖਿਆ ਕਰੋ। ਤੇ ਸਤਿਗੁਰੂ ਜੀ ਨੇ ਬਚਨ ਦੇ ਦਿੱਤਾ ਸੀ, ਜਾਓ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ, ਜੇ ਸਿੱਖਾਂ ਦੇ ਗੁਰੂ ਨੂੰ ਤੂੰ ਇਸਲਾਮ ਵਿੱਚ ਲੈ ਆਵੇਂਗਾ ਤੇ ਅਸੀਂ ਬਿਨਾਂ ਯਤਨ ਤੋਂ ਹੀ ਕਬੂਲ ਲਵਾਂਗੇ। ਤੇ ਮਹਾਰਾਜ ਸਾਹਿਬ ਜੀ ਨੇ ਉਹਨਾਂ ਨੂੰ ਖੁਸ਼ੀਆਂ ਦੇ ਕੇ ਤੋਰਿਆ, ਜਾਓ ਹੁਣ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਤੇ ਫਿਰ ਸਤਿਗੁਰੂ ਜੀ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕਰੀ। ਮਹਾਰਾਜ ਸਾਹਿਬ ਜੀ ਨੇ ਆਪਣੇ ਸਰੀਰ ਦੀ ਇਤੀ ਕਰ ਦਿੱਤੀ। ਸੀਸ ਦੀਆ ਪਰ ਸੀ ਨਾ ਉਚਰੀ, ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸਾਧ ਸੰਗਤ ਜੀ, ਇੱਕ ਬਹੁਤ ਵੱਡੀ ਇਹ ਕਿਰਪਾ ਸਤਿਗੁਰੂ ਜੀ ਨੇ ਜੋ ਪਰਉਪਕਾਰ ਇਹਨਾਂ ਤੇ ਕੀਤਾ, ਸਾਰਿਆਂ ਤੇ ਕੀਤਾ। ਉਸ ਗੁਰੂ ਸਾਹਿਬ ਜੀ ਦੇ ਅੱਜ ਜਿੰਨੇ ਵੀ ਧਰਮਾਂ ਵਾਲੇ ਲੋਕ, ਤਿਲਕ ਜੰਜੂ ਵਾਲੇ ਵੀ, ਸਾਰੇ ਇਸ ਗੱਲ ਨੂੰ ਕਿ ਸਤਿਗੁਰੂ ਦੇ ਕੀਤੇ ਪਰਉਪਕਾਰ ਦਾ ਸਦਕਾ ਹੈ, ਮਹਾਰਾਜ ਦੇ ਜਸ ਵਿੱਚ ਜੁੜਨਾ ਇਹ ਸਾਰਿਆਂ ਦਾ ਫਰਜ਼ ਬਣਦਾ। ਸੋ ਆਓ ਮਹਾਰਾਜ ਦੀ ਸ਼ਤਾਬਦੀ ਨੂੰ ਸਮਰਪਿਤ ਗੁਰਪੁਰਬ ਜੋੜ ਮੇਲੇ ਮਹਾਰਾਜ ਦੇ ਮਨਾਏ ਜਾ ਰਹੇ ਨੇ।